ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ 1.6। ਹੇਠ ਲਿਖੀਆਂ ਸੰਖਿਆਵਾਂ ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ ਕਰੋ। ਸੰਖਿਆ 12 ਵਿੱਚ ਇਕਾਈ ਦਾ ਅੰਕ 2 ਹੈ, ਜੋ ਕਿ 5 ਤੋਂ ਘੱਟ ਹੈ। ਇਸ ਲਈ ਸੰਖਿਆ 12 ਦਾ ਨਿਕਟੀਕਰਨ 10 ਹੈ। ਸੰਖਿਆ 35 ਵਿੱਚ ਇਕਾਈ ਦਾ ਅੰਕ 5 ਹੈ। ਇਸ ਲਈ ਸੰਖਿਆ 35 ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ 40 ਹੈ। ਸੰਖਿਆ 98 ਵਿੱਚ ਇਕਾਈ ਦਾ ਅੰਕ 8 ਹੈ, ਜੋ ਕਿ 5 ਤੋਂ ਵੱਡਾ ਹੈ। ਇਸ ਲਈ ਸੰਖਿਆ 98 ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ 100 ਹੈ। ਸੰਖਿਆ 185 ਵਿੱਚ ਇਕਾਈ ਦਾ ਅੰਕ 5 ਹੈ। ਇਸ ਲਈ ਸੰਖਿਆ 185 ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ 190 ਹੈ। ਸੰਖਿਆ 342 ਵਿੱਚ ਇਕਾਈ ਦਾ ਅੰਕ 5 ਤੋਂ ਘੱਟ ਹੈ। ਇਸ ਲਈ ਸੰਖਿਆ 342 ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ 340 ਹੈ। ਸੰਖਿਆ 847 ਦਾ ਇਕਾਈ ਦਾ ਅੰਕ 7 ਹੈ, ਜੋ ਕਿ 5 ਤੋਂ ਵੱਡਾ ਹੈ। ਇਸ ਲਈ ਸੰਖਿਆ 847 ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ 850 ਹੈ। ਹੇਠ ਲਿਖੀਆਂ ਸੰਖਿਆਵਾਂ ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ ਕਰੋ। ਸੰਖਿਆ 121 ਵਿੱਚ ਦਹਾਈ ਦਾ ਅੰਕ 2 ਹੈ, ਜੋ ਕਿ 5 ਤੋਂ ਛੋਟਾ ਹੈ। ਇਸ ਲਈ ਸੰਖਿਆ 121 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 100 ਹੋਵੇਗਾ। ਸੰਖਿਆ 249 ਵਿੱਚ ਦਹਾਈ ਦਾ ਅੰਕ 4 ਹੈ, ਜੋ ਕਿ 5 ਤੋਂ ਘੱਟ ਹੈ। ਇਸ ਲਈ ਸੰਖਿਆ 249 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 200 ਹੋਵੇਗਾ।
ਸੰਖਿਆ 389 ਵਿੱਚ ਦਹਾਈ ਦਾ ਅੰਕ 5 ਤੋਂ ਜ਼ਿਆਦਾ ਹੈ। ਇਸ ਲਈ ਸੰਖਿਆ 389 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 400 ਹੋਵੇਗਾ। ਅਗਲੀ ਸੰਖਿਆ 210 ਵਿੱਚ ਦਹਾਈ ਦਾ ਅੰਕ 1 ਹੈ, ਜੋ ਕਿ 5 ਤੋਂ ਘੱਟ ਹੈ। ਇਸ ਲਈ ਸੰਖਿਆ 210 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 200 ਹੋਵੇਗਾ। ਸੰਖਿਆ 897 ਵਿੱਚ ਦਹਾਈ ਦਾ ਅੰਕ 9 ਹੈ, ਜੋ ਕਿ 5 ਤੋਂ ਜ਼ਿਆਦਾ ਹੈ। ਇਸ ਲਈ ਸੰਖਿਆ 897 ਵਿੱਚ ਨੇੜਲੇ ਸੈਂਕੜੇ ਦਾ ਨਿਕਟੀਕਰਨ 900 ਹੋਵੇਗਾ। ਸੰਖਿਆ 850 ਵਿੱਚ ਇਕਾਈ ਦਾ ਅੰਕ 5 ਹੈ। ਇਸ ਲਈ ਸੰਖਿਆ 850 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 900 ਹੋਵੇਗਾ। ਠੀਕ ਗਲਤ ਲਿਖੋ। ਪਹਿਲਾ ਸਵਾਲ, 29 ਦੀ ਨੇੜਲੀ ਦਹਾਈ 20 ਹੈ। ਸੰਖਿਆ 29 ਵਿੱਚ ਇਕਾਈ ਦਾ ਅੰਕ 9 ਹੈ, ਜੋ ਕਿ 5 ਤੋਂ ਵੱਡਾ ਹੈ। ਇਸ ਲਈ ਸੰਖਿਆ 29 ਦੀ ਨੇੜਲੀ ਦਹਾਈ 30 ਬਣਦੀ ਹੈ। ਇਸ ਤਰ੍ਹਾਂ ਉਪਰੋਕਤ ਦਿੱਤਾ ਗਿਆ ਵਾਕ ਗਲਤ ਹੈ। ਅਗਲਾ ਸਵਾਲ, 870 ਦਾ ਨੇੜਲਾ ਸੈਂਕੜਾ 900 ਹੈ। 870 ਵਿੱਚ ਦਹਾਈ ਦਾ ਅੰਕ 7 5 ਤੋਂ ਵੱਡਾ ਹੈ। ਇਸ ਲਈ 870 ਦਾ ਨੇੜਲਾ ਸੈਂਕੜਾ 900 ਹੈ ਅਤੇ ਉਪਰੋਕਤ ਵਾਕ ਸਹੀ ਹੈ। ਅਗਲਾ ਸਵਾਲ, 56 ਦੀ ਨੇੜਲੀ ਦਹਾਈ 50 ਹੈ। ਸੰਖਿਆ 56 ਵਿੱਚ ਇਕਾਈ ਦਾ ਅੰਕ 6 ਹੈ, ਜੋ ਕਿ 5 ਤੋਂ ਵੱਧ ਹੈ। ਇਸ ਲਈ 56 ਦੀ ਨੇੜਲੀ ਦਹਾਈ 60 ਹੈ। ਇਸ ਤਰ੍ਹਾਂ ਉਪਰੋਕਤ ਵਾਕ ਗਲਤ ਹੈ। 789 ਦੀ ਨੇੜਲੀ ਦਹਾਈ 780 ਹੈ। ਸੰਖਿਆ 789 ਵਿੱਚ ਇਕਾਈ ਦਾ ਅੰਕ 9 ਹੈ, ਜੋ ਕਿ 5 ਤੋਂ ਵੱਡਾ ਹੈ। ਇਸ ਲਈ ਸੰਖਿਆ 789 ਦੀ ਨੇੜਲੀ ਦਹਾਈ 790 ਹੈ। ਇਸ ਤਰ੍ਹਾਂ ਉਪਰੋਕਤ ਵਾਕ ਗਲਤ ਹੈ।
951 ਦਾ ਨੇੜਲਾ ਸੈਂਕੜਾ 1000 ਹੈ। ਸੰਖਿਆ 951 ਵਿੱਚ ਦਹਾਈ ਦਾ ਅੰਕ 5 ਹੈ। ਇਸ ਲਈ ਸੰਖਿਆ 951 ਦਾ ਨੇੜਲਾ ਸੈਂਕੜਾ 1000 ਹੈ ਅਤੇ ਦਿੱਤਾ ਗਿਆ ਵਾਕ ਠੀਕ ਹੈ। ਸਕਰੀਨ ਉੱਪਰ ਦਿਖਾਏ ਗਏ ਸਵਾਲਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਹੱਲ ਕਰਕੇ ਉੱਤਰ ਕਮੈਂਟ ਵਿੱਚ ਲਿਖੋ।